ਨਹੀਂ ਤੈਨੂੰ ਇੱਕ ਮਿੰਟ ਮੇਰੀ ਪਹਿਲੇ ਗੱਲ ਸੁਣ, ਇੱਧਰ ਆਓ ਤੁਸੀਂ। ਮੈਂ ਮੈਂ ਹੁਣ ਅੰਮ੍ਰਿਤਸਰ ਤੋਂ ਆਇਆ ਤੁਹਾਡੇ ਵਾਸਤੇ ਵੀਰੇ, ਸਪੈਸ਼ਲ ਆਇਆ।
ਹਾਂਜੀ ਹਾਂਜੀ।
ਤੇ ਤੇਰੀ ਵੀਡੀਓ ਇੰਨੀ ਵਾਇਰਲ ਹੋਈ ਆ ਤਾਂ ਤੂੰ ਫੋਨ ਨੰਬਰ ਕਿਉਂ ਨਹੀਂ ਦਿੱਤਾ? ਤੇਰੇ ਕੋਲ ਫੋਨ ਨਹੀਂ ਸੀ ਹੈਗਾ?
ਫੋਨ ਤੇ ਜੀ ਹੈਗਾ ਸੀ ਤਾਂ ਤੁਹਾਡੇ ਵੀਰਾਂ ਨੇ
ਹੈਂ? ਪਹਿਲੇ ਮੈਨੂੰ ਗੱਲ ਦਾ ਜਵਾਬ ਦੇ, ਤੇਰੇ ਕੋਲ ਫੋਨ ਹੈ ਨਹੀਂਗਾ ਸੀ?
ਫੋਨ ਹੈਗਾ ਸੀ ਤੇ ਉਹ ਕਹਿੰਦਾ ਸੀ ਵੀ ਮਤਲਬ ਮਤਲਬ ਫੋਨ ਨਹੀਂ, ਨੰਬਰ ਨਹੀਂ ਦੇਣਾ।
ਕਿਉਂ, ਕੌਣ ਕਹਿੰਦਾ ਸੀ?
ਇਹ ਜਿਹੜਾ ਵੀਰ ਆਏ ਸੀ ਵੀਡੀਓ ਪਾਉਣ।
ਜਿਹੜਾ ਵੀ
ਜਿਹੜੇ ਵੀਰ ਆਏ ਵੀਡੀਓ ਪਾਉਣ, ਉਹ ਉਹ ਕੀ ਕਹਿੰਦੇ?
ਆਂਦੇ ਨੰਬਰ ਨਹੀਂ ਦੇਣਾ।
ਤੂੰ ਆਪਣਾ ਨੰਬਰ ਨਹੀਂ ਦੇਣਾ।
ਹਾਂ ਨਾ।
ਕਹਿਣਾ ਮੇਰੇ ਕੋਲ ਹੈ ਨਹੀਂ ਫੋਨ।
ਇਹ ਕਹਿਣਾ ਕਿ ਮੇਰੇ ਕੋਲ ਫੋਨ ਨਹੀਂ ਹੈ, ਫੋਨ ਨਹੀਂ ਹੈਗਾ।
ਹਾਂਜੀ।
ਅੱਛਾ, ਤੈਨੂੰ ਪਤਾ ਉਹਨਾਂ ਨੇ ਤੇਰੀ ਵੀਡੀਓ ਪਾਈ ਤੇ ਆਪਣਾ ਫੋਨ ਨੰਬਰ ਦਿੱਤਾ?
ਹਾਂਜੀ, ਉਹਨਾਂ ਆਪਣਾ ਲਾਇਆ ਨੰਬਰ ਤੇ।
ਤੇ ਤੇਰੇ ਕੋਲ ਤੈਨੂੰ ਕੀ ਪੈਸਾ ਦੇ ਕੇ ਗਏ ਆ ਹਜੇ ਤੱਕ? ਕੋਈ
ਨਹੀਂ, ਕੱਖ ਨਹੀਂ।
ਸਾਨੂੰ
ਕੁਛ ਨਹੀਂ। ਤੇ ਤੇਰੇ ਕੋਲ ਕੋਈ ਹੈਗਾ ਬੈਂਕ ਅਕਾਊਂਟ ਹੈਗਾ ਸੀ? ਉਹ ਤੇ ਕਹਿੰਦੇ ਉਹਦੇ ਕੋਲ ਹੈ ਹੀ ਨਹੀਂ ਬੈਂਕ ਅਕਾਊਂਟ ਵੀ।
ਨਹੀਂ, ਬੈਂਕ ਖਾਤਾ ਹੈਗਾ ਜੀ।
ਹੈਗਾ, ਦਿਖਾਈ ਜਰਾ ਕਿੱਥੇ ਆ। ਆ ਵਾ ਆ ਵਾ ਤੇਰਾ?
ਹਾਂਜੀ।
ਆ ਐਚ ਡੀ ਐਫ ਸੀ ਦਾ ਆ। ਸੰਗਤ ਜੀ, ਬੈਂਕ ਖਾਤਾ ਵੀਰ ਦਾ। ਸਾਰੇ ਇਹਨੂੰ ਇਹਦੀ ਵੀ- ਸਾਰਿਆਂ ਨੇ ਇਹਦੀ ਮੋਸਟਲੀ ਵੀਡੀਓ ਦੇਖੀ ਆ। ਵੀਰ ਦੀ ਬਾਂਹ ਨਹੀਂ ਦਿਖਾਈ ਜਰਾ, ਇਹ ਵੀਰ ਦੀ ਬਾਂਹ ਨਹੀਂ ਹੈਗੀ। ਤੇ ਤੇਰੇ ਕੋਲ ਕਿਵੇਂ ਆਈ ਸੀ ਉਹ, ਮੈਨੂੰ ਦੱਸ, ਕਿਸ ਤਰ੍ਹਾਂ ਆਈ ਤੇਰੇ ਕੋਲ?
ਐਦਾਂ ਆਏ ਸੀ ਵੀ ਅੱਗੇ ਇੱਕ ਦੋ ਵਾਰਾਂ ਦੇ ਕੇ ਗਿਆ ਸੀ ਰਾਸ਼ਨ।
ਅੱਛਾ।
ਤੇ ਬਾਅਦ ਚ ਫੇਰ ਆ ਗਿਆ ਵੀ ਤੇਰੀ ਵੀਡੀਓ ਬਣਾਉਣੇ ਆ, ਤੇਰਾ ਘਰ ਬਾਹਰ ਆ ਜਿਹੜਾ ਬਣਾਉਣੇ ਆ।
ਅੱਛਾ।
ਤੇ ਬਾਅਦ ਚ ਬਣਾ ਕੇ ਤੇ ਬਾਅਦ ਸੁੱਚ ਬੰਦ ਕਰਤਾ, ਮੈਂ ਲਾਉਂਦਾ ਰਿਹਾ ਫੋਨ।
ਅੱਛਾ।
ਉਹ ਇਦਾਂ ਬੜਿਆਂ ਨੇ ਫੋਨ ਕੀਤੇ ਵੀ ਤੇਰੀ ਇੰਨੀ ਵੀਡੀਓ ਵਾਇਰਲ ਹੁੰਦੀ ਆ ਵੀ ਤੂੰ ਮਤਲਬ ਕਾਰਵਾਈ ਕਰ।
ਹੂੰ
ਵੀ ਮੈਂ ਮੈਂ ਵੀ ਹੁਣ ਕੀ ਕਰ ਸਕਦਾ ਵੀ ਮੇਰਾ ਫੋਨ ਵੀ ਨਹੀਂ ਚੁੱਕਦਾ ਉਹ।
ਹੂੰ ਤਾਂ ਤੂੰ ਜਿਹੜਾ ਕਹਿੰਦਾ ਸੀ ਬਾਰਾਂ ਬਾਰਾਂ ਹਜ਼ਾਰ, ਉਹ ਕੀ ਸੀ?
ਉਹ ਬੈਂਕ ਚੋਂ ਕਹਿੰਦੇ ਵੀ ਮ- ਅਹ ਸਾਡੇ ਪੈਸੇ ਆਏ ਆ ਤੇ ਸਾਨੂੰ ਕਢਾ ਦੇ, ਖਾਤੇ ਮੇਰਾ
ਤੇਰੇ ਤੇਰੇ ਖਾਤੇ 'ਚ ਪੈਸੇ ਆ- ਆਏ ਸੀ?
ਹਾਂਜੀ।
ਕਿੰਨੇ ਪੈਸੇ ਆਏ ਸੀ?
ਬਾਰਾਂ ਹਜ਼ਾਰ ਆਇਆ ਸੀ।
ਅੱਛਾ, ਤੇ ਕੀ ਕਿਹਾ ਉਹਨਾਂ ਨੇ?
ਉਹ ਆਂਦਾ ਮੈਨੂੰ ਕਢਾ ਦੇ।
ਅੱਛਾ।
ਤੇ ਮੈਂ ਕਢਾ ਕੇ ਉਹਨਾਂ ਦੇ ਹੱਥ ਤੇ
ਤੂੰ ਕੋ ਦੇ ਤੇ ਉਹ ਤੇਰੇ ਖਾਤੇ 'ਚ ਆਏ ਸੀ ਨਾ ਪੈਸੇ?
ਹੁਣ ਇਹ ਗੱਲ ਨਹੀਂ ਆਂਦੇ ਸਾਡੇ ਆ।
ਆਂਦੇ ਸਾਡਾ ਖਾਤਾ ਹੈ ਨਹੀਂਗਾ ਤੇ ਸਾਨੂੰ ਤੂੰ ਕਢਾ ਦੇ।
ਕੀ ਕੀ ਕਹਿੰਦੇ?
ਸਾਡਾ ਖਾਤਾ ਨਹੀਂ ਹੈਗਾ ਤੇ ਸਾਨੂੰ ਕਢਾ ਦੇ, ਸਾਡੇ ਖਾਤੇ ਤੇ ਨਹੀਂ ਪੈਸੇ।
ਹਾਂ। ਤੇ ਲਿ- ਲੈ ਗਏ ਪੈਸੇ ਉਹ?
ਪੈਸੇ ਲੈ ਗਏ।
ਲੈ ਗਏ।
ਤੇ ਤੈਨੂੰ ਕੁਛ ਨਹੀਂ ਦੇ ਕੇ ਗਏ?
ਨਹੀਂ ਜੀ, ਸਾਨੂੰ ਲਿਮਕੇ ਦੀ ਬੋਤਲ ਇੱਕ ਦੇ ਕੇ ਗਏ।
ਇੱਕ ਬੋਤਲ ਠੰਡੇ ਦੀ ਦੇ ਗਏ?
ਠੰਡੇ ਦੀ ਬੋਤਲ ਸਾਨੂੰ।
ਠੰਡੇ ਦੀ ਬੋਤਲ ਦੇ ਕੇ ਤੇਰੇ ਕੋਲ ਬਾਰਾਂ ਬਾਰਾਂ ਹਜ਼ਾਰ ਰੁਪਇਆ ਕਢਾ ਕੇ ਲੈ ਗਏ?
ਲੈ ਲਿਆ ਨਾ ਉੱਥੇ ਹੀ।
ਬੈਂਕ 'ਚ ਉੱਥੇ ਹੀ।
ਬੈਂਕ ਚੋਂ ਹੀ ਲੈ ਗਿਆ ਤੇ। ਅੱਛਾ, ਤੈਨੂੰ ਨਾਲ ਖੜਿਆ?
ਹਾਂ, ਗੱਡੀ 'ਚ ਖੜਿਆ ਜੀ।
ਕਾਰ 'ਚ?
ਕਾਰ 'ਚ।
ਘਰੋਂ
ਤੇ ਕਾਰ 'ਚ ਮੁੜ ਕੇ ਫੇਰ ਇਹਨੂੰ ਛੱਡ ਗਏ ਆ।
ਅੱਛਾ।
ਤੇ ਮੈਂ ਉਹਨਾਂ ਨੂੰ ਆਖਿਆ ਵੀ ਵੀਰਾ, ਜਿਹੜੀ ਲਿਮਕੇ ਦੀ ਬੋਤਲ ਲਿਆਂਦੀ, ਮੈਂ ਕਿਹਾ ਵੀਰੇ ਪੀ ਲਓ।
ਹਾਂ।
ਆਂਦਾ ਨਹੀਂ ਮਾਤਾ ਜੀ, ਬੱਚਿਆਂ ਤੇ
ਮਾਤਾ, ਉਹਨਾਂ ਨੇ ਕਿੱਥੋਂ ਪੀਣੀ ਆ? ਬਾਰਾਂ ਬਾਰਾਂ ਹਜ਼ਾਰ ਰੁਪਇਆ ਉਹਨਾਂ ਨੇ ਕਢਾ ਲਿਆ, ਬਾਰਾਂ ਹਜ਼ਾਰ ਰੁਪਇਆ ਤੁਹਾਡੇ ਕੋਲ ਲੈ ਲਿਆ ਸੰਗਤ ਦਾ ਭੇਜਿਆ ਹੋਇਆ।
ਹਾਂਜੀ, ਹਾਂਜੀ।
ਤੇ ਉਹਨਾਂ ਨੇ ਕੀ ਕਰਨੀ ਕੋਲਡ ਡਰਿੰਕ?
ਤੇ ਕਹਿੰਦੇ ਵੀ ਬੀਬੀ ਜੀ, ਤੇਰੇ ਵਾਸਤੇ ਮਾਤਾ ਲਿਆਂਦੀ, ਪੀ ਲਓ ਤੇ ਬੱਚਿਆਂ ਨੂੰ
ਹਾਂ, ਤੇ ਸਾਨੂੰ ਬਾਰਾਂ ਬਾਰਾਂ ਹਜ਼ਾਰ ਦੇ ਦਿਓ।
ਹਾਂ ਹਾਂ, ਪੈਸੇ ਉਹਨਾਂ ਕਢਾ ਕੇ ਤੇ ਹਾਂਜੀ।
ਕਢਾ ਕੇ ਲੈ ਗਏ। ਵਾਹਿਗੁਰੂ, ਇਹ ਹਾਲਾਤ ਆ। ਤੈਨੂੰ ਹੁਣ ਹੁਣ ਤੱਕ ਕੋਈ ਪੈਸਾ ਮਿਲਿਆ ਉਹਨਾਂ ਤੋਂ? ਕੁਝ ਵੀ?
ਕੋਈ ਨਹੀਂ ਸਾਨੂੰ ਮਿਲਿਆ ਜੀ।
ਕੁਛ ਨਹੀਂ ਮਿਲਿਆ। ਰਾਜੇ, ਤੇਰੀ ਵੀਡੀਓ ਬਹੁਤ ਵਾਇਰਲ ਹੋਈ ਆ, ਠੀਕ ਆ। ਤੇਰੀ ਵੀਡੀਓ ਥੱਲੇ ਬੜਿਆਂ ਨੇ ਕਮੈਂਟ ਮਾਰੇ ਭਾਜੀ ਇਹਦੀ ਵੀਡੀਓ ਥੱਲੇ ਕਿ ਫੋਨ ਨੰਬਰ ਦੋ, ਫੋਨ ਨੰਬਰ ਉਹਨੇ ਆਪਣੇ ਹੀ ਪਾਏ ਆ ਸਾਰੇ, ਤੇ ਸਾਰਿਆਂ ਨੂੰ ਇਹੀ ਚੀਜ਼ ਕਹਿ ਰਿਹਾ ਕਿ ਉਹਦੇ ਕੋਲ ਫੋਨ ਨਹੀਂ ਹੈਗਾ। ਤੇ ਤੇਰੇ ਕੋਲ ਫੋਨ ਨਹੀਂ ਸੀ ਹੈਗਾ? ਹੈਗਾ ਨਾ ਫੋਨ ਤੇਰੇ ਕੋਲ?
ਫੋਨ ਹੈਗਾ।
ਹੈਗਾ, ਨੰਬਰ ਵੀ ਹੈਗਾ ਸਾਰਾ।
ਫੋਨ ਵੀ ਹੈਗਾ, ਇੱਕ ਨੰਬਰ ਵੀ ਹੈਗਾ, ਪਰ ਤੇਰਾ ਨੰਬਰ ਨਹੀਂ ਦਿੱਤਾ ਗਿਆ।
ਦਿੱਤਾ ਹੀ ਨਹੀਂ ਕਿਸੇ ਨੇ।
ਇਹ ਸਾਡੇ ਪੰਜਾਬੀ ਹਾਲਾਤ ਆ। ਗਰੀਬੀ ਗਰੀਬੀ ਦੇਖ ਕੇ ਤੁਹਾਨੂੰ ਤਰਸ ਆਂਦਾ ਵਾ ਤੇ ਤੁਸੀਂ ਐਨਜੀਓ ਵਾਲਿਆਂ ਨੂੰ ਪੈਸੇ ਦੇ ਦਿ- ਦਿੰਦੇ ਹੋ। ਹੁਣ ਵੀਰ ਕਹਿੰਦਾ ਕਿ ਬਾਰਾਂ ਹਜ਼ਾਰ ਰੁਪਈਆ ਇੱਕ ਮੇਰੇ ਅਕਾਊਂਟ 'ਚ ਵੀ ਆ- ਆਇਆ ਸੀ ਜੋ, ਤੇ ਉਹ ਉਹਨਾਂ ਨੇ ਆ ਕੇ ਮੈਨੂੰ ਠੰਡੇ ਦੀ ਬੋਤਲ ਦੇ ਦਿੱਤੀ ਆ। ਤੇ ਮਾਤਾ ਜੀ ਦੱਸਦੇ ਪਏ ਆ, ਤੇ ਠੰਡੇ ਦੀ ਬੋਤਲ ਦੇ ਕੇ ਤੇ ਬਾਰਾਂ ਹਜ਼ਾਰ ਰੁਪਈਆ ਮੈਨੂੰ ਨਾਲ ਗੱਡੀ 'ਚ ਆਏ ਆ, ਬਹਾ ਕੇ ਲੈ ਕੇ ਗਏ ਆ, ਤੇ ਬਾਰਾਂ ਹਜ਼ਾਰ ਰੁਪਈਆ ਵੀ ਜਿਹੜਾ ਕਢਵਾ ਲਿਆ। ਵਾਹਿਗੁਰੂ, ਇਹ ਇਹਨਾਂ ਦੇ ਹਾਲਾਤ ਆ। ਤੇ ਅਕਾਊਂਟ ਨੰਬਰ ਮੈਂ ਸਿੰਘੋ ਸ਼ੇਅਰ ਕਰ ਦਾਂਗਾ। ਤੇ ਬਾਕੀ ਇਹਦੇ ਘਰ ਦੇ ਹਾਲਾਤ ਵਾਕਈ ਮਾੜੇ ਨੇ, ਇਹੋ ਜਿਹੀ ਕੋਈ ਗੱਲ ਨਹੀਂ, ਵੀਰ ਦੀ ਬਾਂਹ ਵੀ ਨਹੀਂ ਹੈਗੀ। ਮੈਂ ਇੱਕ ਹੋਰ ਚੀਜ਼ ਦੱਸਦਾ ਵਾਂ ਕਿ ਇਹ ਜਿਹੜਾ ਵੀਰ ਹੈ, ਇਹ ਵੀਰ ਕਿਤੇ ਕੰਮ ਕਰਦਾ ਪਿਆ ਵਾ ਤੇ ਠੇਕੇਦਾਰ ਬਹੁਤ ਵਧੀਆ ਇਨਸਾਨ ਆ, ਜਿਹਨੇ ਇਹਨੂੰ ਮਤਲਬ ਕਹਿ ਲਓ ਕਿ ਦਸ ਹਜ਼ਾਰ ਰੁਪਏ, ਦਸ ਹਜ਼ਾਰ ਰੁਪਏ ਤੇਰੀ ਸੈਲਰੀ ਨਾ, ਅੱਠ ਹਜ਼ਾਰ ਰੁਪਏ ਤੇਰੇ ਕੋਲ ਆਉਂਦਾ ਵਾ, ਬਾਕੀ ਪੀਐਫ ਵਗੈਰਾ ਤੇਰਾ ਹਨਾ ਕੱਟਿਆ ਜਾਂਦਾ।
ਸੱਤ ਅੱਠ ਕੁ ਦਿਨ ਦਾ।
ਬਹੁਤ ਵਧੀਆ ਇਨਸਾਨ ਆ ਜਿਹਨੇ ਇਹਦੀ ਇੱਕ ਬਾਂਹ ਨਾ ਹੋਣ ਦੇ ਬਾਵਜੂਦ ਇਹਨੂੰ ਇੱਕ ਝਾੜੂ ਪੋਚੇ ਤੇ ਉੱਥੇ ਇੱਕ ਰੱਖਿਆ ਹੋਇਆ, ਤੇ ਇਹਦੀ ਰੋਟੀ ਜਿਹੜੀ ਆ ਉੱਥੋਂ ਥੋੜੀ ਬਹੁਤ ਚੱਲਦੀ ਸੀ ਇਸ ਤਰ੍ਹਾਂ ਦਾ। ਇਹ ਇਹਨੂੰ ਲਾਲਚ ਦੇ ਕੇ ਗਏ ਸੀ। ਕੀ ਕਿਹਾ ਸੀ ਤੈਨੂੰ ਉਹਨਾਂ ਨੇ?
ਆਂਦੇ ਵੀ ਘ- ਘਰ ਘੁਰ ਬਣਾ ਦਿੰਨੇ ਆ ਬਾਕੀ ਤੇਰਾ ਹੋਰ ਵੀ ਜਿਹੜਾ ਨਿੱਕਾ ਮੋਟਾ ਕੰਮ ਆ ਤੇਰਾ ਕਰਕੇ ਦਵਾਂਗੇ।
ਹਾਂ, ਤੇ ਤੂੰ ਹਾਂ। ਅੱਛਾ, ਕਿ ਤੂੰ ਵੀਡੀਓ 'ਚ ਮਤਲਬ ਕਿ ਬਣਾ ਕੇ ਦੇ ਸਾਨੂੰ ਹਨਾ, ਤੇ ਇਹ ਇਹਨੂੰ ਕਹਿ ਕੇ ਗਏ ਸੀ ਕਿ ਤੇਰਾ ਘਰ ਘੁਰ ਸਾਰਾ ਜਿਹੜਾ ਵਾ ਉਹ ਬਣਾ ਕੇ ਦੇਵਾਂਗੇ, ਕੰਧਾਂ ਕੁੰਧਾਂ ਜਿਹੜੀਆਂ ਉੱਚੀਆਂ ਕਰਾ ਕੇ ਇੱਕ ਦੇਵਾਂਗੇ, ਤੇ ਤੂੰ ਵੀਡੀਓ ਬਣਾ ਕੇ ਦੇ ਹਨਾ, ਵੀਡੀਓ ਬਣਾ ਕੇ ਦੇ।
ਬਣਾ ਕੇ ਦਵਾਂਗੇ। ਵੀਡੀਓ।
ਤੇ ਇਸ ਤਰ੍ਹਾਂ ਦੇ ਹਾਲਾਤ ਆ। ਤੇ ਬਾਰਾਂ ਹਜ਼ਾਰ ਰੁਪਈਆ ਤੇਰੇ ਅਕਾਊਂਟ ਚੋਂ ਵੀ ਕਢਾ ਕੇ ਲੈ ਗਏ ਆ। ਉਹ ਕੀ ਕਿਹਾ ਸੀ ਤੈਨੂੰ ਕਿ ਬਾਰਾਂ ਬਾਰਾਂ ਹਜ਼ਾਰ ਰੁਪਈਆ ਉਹਨਾਂ ਦਾ ਆਇਆ ਚ?
ਆਂਦੇ ਸਾਡਾ ਵਾ।
ਸਾਡਾ ਵਾ।
ਕਾਇਆ ਖਾਤੇ ਮੇਰੇ ਜੀ ਮੈਂ ਕਢਾ ਕੇ ਦੇ ਦਿੱਤਾ।
ਤੇ ਤੂੰ ਕਿਉਂ ਕਢਾ ਕੇ ਦਾ? ਤੇਰੇ ਖਾਤੇ 'ਚ ਆਇਆ, ਮਤਲਬ ਤੇਰਾ ਹੋ ਗਿਆ ਰਾਜੇ।
ਹੁਣ ਇਹ ਗੱਲ ਦਾ ਮੈਨੂੰ ਨਹੀਂ ਨਾ ਪਤਾ ਵੀ ਮੇਰਾ ਵਾ।
ਹੈਂ?
ਸਾਡਾ ਵਾ ਮਾਤਾ, ਸਾਨੂੰ ਕਢਾ ਦੋ,
ਇੰਨੀ ਸਰਦਾਰ ਜੀ ਸਮਝ ਹੋਵੇ ਇਹਨੂੰ ਤੇ ਫਿਰ ਘੱਟ ਕਦੇ ਆ।
ਪਤਾ ਹੀ ਨਹੀਂ,
ਕਹਿੰਦੇ ਸਾਨੂੰ ਕਢਾ ਦੋ।
ਪਤਾ ਹੀ ਨਹੀਂ ਇਹਨੂੰ
ਕਢਾ ਕੇ
ਹਾਂ,
ਵਿਚਾਰੇ ਨੂੰ ਤੇ।
ਲੈ ਗਏ ਆ।
ਕਹਿੰਦਾ ਵੀ ਮਾਤਾ ਅਸੀਂ ਆਧਾਰ ਕਾਰਡ ਵੀ ਖੜਿਆ ਵਾ, ਬੈਂਕ ਖਾਤਾ ਵੀ ਖੜਿਆ, ਆਧਾਰ ਕਾਰਡ ਵੀ ਖੜਿਆ।
ਤੇ ਹਾਂ, ਅੱਛਾ, ਆਧਾਰ ਕਾਰਡ ਵੀ ਖੜਿਆ, ਕਿਉਂਕਿ ਵੈਸਟਰਨ ਤੋਂ ਪੈਸੇ ਪੂਸੇ ਆਉਂਦੇ ਹੋਣੇ ਆ, ਉਹ ਵੀ ਕਢਾ ਲਏ ਹੋਣੇ ਆ।
ਹਾਂ, ਤੇ ਪਿਲਸੜੇ ਦੀ ਆਉਂਦੀ ਪਿਲਸ ਦਾ ਅਸੀਂ ਵੀ ਖਾਤਾ ਖੁਲਾਇਆ ਵਾ।
ਅੱਛਾ, ਵਾਹਿਗੁਰੂ ਵਾਹਿਗੁਰੂ। ਅੱਛਾ, ਉਹ ਚ ਵੀ ਕਢਾ ਕੇ ਲੈ ਗਏ ਆ।
ਹਾਂ।
ਤੇ ਉਸ ਤੇ ਸਿੰਘੋ ਆੜਾ ਹਾਲਾਤ ਇਹ ਗਰੀਬ ਨਾਲ ਠੱਗੀ। ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਐਨ ਜੀ ਓ ਵਾਲਿਆਂ ਤੋਂ ਬਚੋ। ਮੈਂ ਸਾਰੀ ਐਨ ਜੀ ਓਜ਼ ਨੂੰ ਨਹੀਂ ਕਹਿ ਰਿਹਾ, ਕੁਛ ਕਿ ਜਿਹੜੇ ਇਸ ਤਰ੍ਹਾਂ ਦੇ ਚਵਲ ਬੰਦੇ ਜਿਹੜੇ ਇੱਥੇ ਘੁੰਮਦੇ ਆ ਨਾ, ਤੇ ਉਹਨਾਂ ਤੋਂ ਬਚੋ। ਬਹੁਤ ਐਨ ਜੀ ਓਜ਼ ਬਹੁਤ ਸੋਹਣਾ ਕੰਮ ਕਰਦੇ ਨੇ, ਪਰ ਇਹੋ ਜਿਹੀ ਐਨ ਜੀ ਓ ਤੋਂ ਬਚੋ। ਆ ਵੀਰ ਹੈਂਡੀ ਹੈਂਡੀਕੈਪ ਹੈ, ਇਹਦਾ ਖਾਧਾ ਹੋਇਆ ਪੈਸਾ ਕਿੱਥੇ ਉਹ ਲਾਉਣਗੇ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਮੈਂ ਦੱਸ ਦਵਾਂ ਕਿ ਇਸ ਵੀਰ ਨੂੰ ਹਾਲੇ ਤੱਕ ਕੁਛ ਨਹੀਂ ਮਿਲਿਆ। ਵੀਰ, ਤੇਰਾ ਫੋਨ ਨੰਬਰ ਤੇ ਬੋਲੀ ਕੀ ਹੈ?
ਪਚਾਨਵੇਂ ਜ਼ੀਰੋ ਤੇਰਾਂ।
ਪਚਾਨਵੇਂ ਜ਼ੀਰੋ ਤਿੰਨ
ਪਚਾਨਵੇਂ ਜ਼ੀਰੋ ਤੇਰਾਂ।
ਪਚਾਨਵੇਂ ਜ਼ੀਰੋ ਤੇਰਾਂ, ਹਾਂ, ਅਠੱਤਰ ਸੱਤ ਬਾਰਾਂ, ਪਚਾਨਵੇਂ ਜ਼ੀਰੋ ਤੇਰਾਂ ਅਠੱਤਰ ਸੱਤ ਬਾਰਾਂ।
ਅਠੱਤਰ ਸੱਤ ਬਾਰਾਂ। ਹਾਂਜੀ।
ਸੰਗਤ ਜੀ, ਇਹ ਵੀਰ ਦਾ ਇੱਕ ਨੰਬਰ ਹੈ, ਡਾਇਰੈਕਟ ਤੁਸੀਂ ਕਾਲ ਕਰਕੇ ਕਿਸੇ ਨੇ ਸੇਵਾ ਦੇਣੀ ਆ ਜਾਂ ਕਿਸੇ ਨੇ ਇਹਨੂੰ ਮਿਲਣਾ, ਕੋਈ ਇਨਕੁਆਇਰੀ ਕਰਨੀ ਹੈ ਇਹਦੇ ਤੋਂ ਤੁਸੀਂ ਕਰ ਸਕਦੇ ਹੋ। ਇਹ ਫੋਨ ਤੋਂ ਫੋਨ ਕਲਾਈ ਉਸ ਨੰਬਰ ਤੇ ਉਹਨਾਂ ਦੇ, ਤੇ ਉਹਨੂੰ ਨਾ ਸੀ ਕਿ ਨਿਰਵੈਰ ਭਾਜੀ ਆਏ ਆ ਮੇ- ਮੇਰੇ ਕੋਲ, ਕਾਲ ਕਰੀ ਜਰਾ, ਚੱਕਦਾ ਹੈਂਡ ਫ੍ਰੀ ਕਰਦੇ।
ਉਹ ਨਹੀਂ ਬਾਨਾ ਕੀ ਯਾਰ ਕਿੱਦਣ ਆਉਣਾ?
ਹੈਲੋ।
ਪੈਸੇ ਲੈਂਦੇ ਨਾ।
ਹੈਲੋ।
ਹਾਂਜੀ ਹਾਂਜੀ।
ਮੈਂ ਕਿਹਾ ਕਿੱਦਣ ਆਉਣਾ?
ਮੈਂ ਤੁਹਾਨੂੰ ਫੋਨ ਕਰ ਦਿੰਦਾ
ਹੁਣ ਹੁਣ
ਚਲੋ।
ਕੱਲ ਸ਼ਾਮਾਂ ਤੱਕ ਜਾਂ ਪਰਸੋਂ।
ਵੀਡੀਓ ਵੀਡੀਓ ਵਾਇਰਲ ਹੋ ਗਈ
ਅੱਬਾ ਜੀ ਉਹਨਾਂ ਦਾ ਉੱਥੋਂ ਬਾਬਾ ਖਾਲਸੇ ਦਾ ਨਿਰਵੈਰ ਸਿੰਘ ਦਾ ਫੋਨ ਆਉਣ ਡਿਆ ਸੀ ਵੀ।
ਹਾਂ ਹਾਂ, ਕੋਈ ਗੱਲ ਨਹੀਂ ਆ, ਉਹਨਾਂ ਨੂੰ ਕਹੋ ਕਿ ਸੇਵਾ ਅਹ, ਸੇਵਾ ਪਹੁੰਚਾ ਦਿੰਦੇ ਤੁਹਾਡੀ। ਤੇਰੇ ਕੋਲ ਤੇਰੀ ਸੇਵਾ ਯਾਰ ਜਿਹੜੀ ਹੈਗੀ ਆ ਨਾ, ਉਹ ਪਹੁੰਚ ਜਾਂਦੀ ਹੈ।
ਕਿੰਨੀ ਆ?
ਠੀਕ ਹੈ।
ਕਿੰਨੀ ਸੇਵਾ ਸੇਵਾ ਕਿੰਨੀ ਭੇਜੋਗੇ, ਪੁੱਛ ਲਾ।
ਹਾਂ, ਮੈਂ ਨਾ ਮੇਰੀ ਮੰਮੀ ਜ਼ਿਆਦਾ ਠੀਕ ਨਹੀਂ ਹੈਗੀ, ਉਹਨਾਂ ਨਾਲ ਵੀ ਮੇਰੀ ਤਾਂ ਨਹੀਂ ਗੱਲ ਹੋਈ।
ਅੱਛਾ ਅੱਛਾ, ਕਿੰਨੀ ਕੁ ਸੇਵਾ ਹੋਈ ਆ?
ਸੇਵਾ ਪੁੱਛ ਲੈ ਕਿੰਨੀ।
ਹੈਂ?
ਕਿੰਨੀ ਕੁ ਸੇਵਾ ਹੋਈ ਆ?
ਕਿੱਦਾਂ?
ਮੈਂ ਕਿਹਾ ਕਿੰਨੀ ਕੁ ਸੇਵਾ ਹੋਈ ਆ?
ਮਿੰਟ ਸਰ।
ਉਹਨੇ ਕਿਹਾ ਕਿੰਨੀ ਕੁ ਸੇਵਾ ਹੋਈ ਤੇਰੇ ਕੋਲ?
ਹੈਲੋ।
ਤੂੰ
ਹੈਲੋ ਵੀਰ ਜੀ, ਵੀਰ ਜੀ, ਮੈਂ ਤੁਹਾਡੇ ਕੋਲ ਸੇਵਾ ਇਕੱਠੀ ਹੋਈ, ਕਿੰਨੀ ਕੁ ਹੋਈ ਆ?
ਨਹੀਂ ਗੱਲ ਕਰਦਾ।
ਹੈਲੋ, ਹੈਲੋ ਵੀਰੇ, ਮੈਂ ਪੁੱਛਣਾ ਵੀ ਤੁਹਾਡੇ ਕੋਲ ਸੇਵਾ ਜਿਹੜੀ ਇਕੱਠੀ ਹੋਈ ਆ ਵੀਰ ਜੀ, ਕਿੰਨੀ ਕੁ ਹੋਈ ਆ?
ਦੇ ਲੈਣੇ।
ਫੋਨ ਵੀ ਆਉਂਦੇ ਭਾਜੀ ਇਹਨਾਂ ਦੇ ਵੀ ਤੁਹਾਨੂੰ ਸੇਵਾ ਪਹੁੰਚੀ ਨਹੀਂ। ਉਹਦੇ ਤੇ ਡੈਡੀ ਵੀ ਨਹੀਂ ਠੀਕ, ਉਹਨੇ ਵਿਚਾਰੇ ਨੇ ਇਲਾਜ ਕਰਵਾਉਣਾ ਸੀ ਉਹਦਾ, ਉਹ ਡੇਲੀ ਫਾਈਨੈਂਸ ਤੇ ਪੈਸੇ ਚੁੱਕ ਕੇ ਤੇ ਫੇਰ ਲੱਗਾ ਕਰਵਾਉਣ।
ਸੇਵਾ ਮੇਰੀ ਗੱਲ ਸੁਣੋ, ਉਹ ਇਲਾਜ ਕਰਾਉਣ ਵਾਸਤੇ ਥੋੜੀ ਉਹਨਾਂ ਨੇ ਸੇਵਾ ਕੋਈ ਜਿੱਥੇ ਕਰਨੀ ਆ, ਉਹਨੇ ਇਲਾਜ ਕਰਾਉਣ ਵਾਸਤੇ ਥੋੜੀ ਕੀਤੀ, ਇਹਨੇ ਸੰਸਕਾਰ ਵਾਸਤੇ ਕੀਤੀ ਵੀ ਜਿਹੜਾ ਇਹਨੇ ਮੰਗੀ ਆ ਉਹਨਾਂ ਨੇ ਚੀਜ਼ ਤੇ
ਤੁਸੀਂ ਆਪਣਾ ਅਕਾਊਂਟ ਨੰਬਰ ਦੋਗੇ ਉਹਦੇ ਕਿ ਤੁਹਾਡੇ ਅਕਾਊਂਟ 'ਚ ਪੈਸੇ ਆਏ ਆ? ਕਿ ਤੁਹਾਡੇ ਅਕਾਊਂਟ 'ਚ ਪੈਸੇ ਆਏ ਆ ਕਿ ਨਹੀਂ ਦੋਗੇ?
ਭਾਈ ਆਪਣਾ ਨਾਲੇ ਅਕਾਊਂਟ ਨੰਬਰ ਦਿਓ ਤੁਹਾਡੇ ਅਕਾਊਂਟ। ਹੈਲੋ, ਮੈਂ ਕਿਹਾ ਆਪਣਾ ਅਕਾਊਂਟ ਨੰਬਰ ਦਿਓ, ਤੁਹਾਡੇ ਅਕਾਊਂਟ 'ਚ ਪੈਸੇ ਆਏ ਹੋਣੇ, ਮੈਂ ਸਾਨੂੰ ਫੋਨ ਆਉਣ ਡਿਆ ਵਾ।
ਜਿਹਦਾ ਪੁੱਛੇ ਨਾ ਉਹਨਾਂ ਗੱਲ ਕਰੇ।
ਆਹੋ,
ਉਹਦੇ ਅਕਾਊਂਟ ਨੰਬਰ ਦਿਓ।
ਉਹਨੇ ਕਿਹਾ ਅਕਾਊਂਟ ਨੰਬਰ ਦਿਓ।
ਹੈਲੋ।
ਮੇਰੀ ਗੱਲ ਸੁਣ,
ਹਾਂਜੀ।
ਮੈਂ ਨਾ ਇਧਰੋਂ ਥੋੜਾ ਜਿਹਾ ਫ੍ਰੀ ਹੁੰਦਾ ਵਾ ਨਾ, ਤੂੰ ਮੈਨੂੰ ਆਪਣਾ ਅਕਾਊਂਟ ਨੰਬਰ ਸੈਂਡ ਕਰ ਦੇ, ਜਿਹੜੀ ਤੇਰੀ ਸੇਵਾ ਆਈ ਹੈ ਨਾ ਉਹ ਤੇਰੇ ਅਕਾਊਂਟ ਵਿੱਚ ਸੈਂਡ ਕਰ ਦਿੰਦਾ ਵਾ, ਜੇ ਜ਼ਿਆਦਾ ਕਾਹਲੀ ਹੈ।
ਠੀਕ ਹੈ।
ਉਹ ਮੇਰੀ ਨਾ ਸੁਣ ਗੱਲ ਸੋਨੂੰ, ਮੇਰੀ ਮੇਰੀ ਨਾ ਧਿਆਨ ਨਾਲ ਗੱਲ ਸੁਣ, ਮੈਂ ਨ- ਨਿਰਵੈਰ ਬੋਲਦਾ ਹਾਂ। ਤੇ ਕਿੰਨੇ ਪੈਸੇ ਤੈਨੂੰ ਆਏ ਆ ਮੈਨੂੰ ਤੂੰ ਦੱਸ ਕਿੰਨ ਤੇ ਤੂੰ ਉਹਨਾਂ- ਤੂੰ ਇਹਨਾਂ ਨੂੰ ਚਾਰ ਦਿਨ ਤੱਕ ਜੇਕਰ ਤੂੰ ਨਾ ਨਾ ਦੇ ਕੇ ਗਿਆ ਰੇ- ਰੇਹੜੀ, ਜੋ ਵੀ ਤੂੰ ਤੂੰ ਇਹਨਾਂ ਨੂੰ ਕਿਹਾ ਸੀ।
ਮੈਂ ਕਰ ਦਿੰਦਾ ਸਾਹਿਬ, ਕਰ ਸੁਣਿਓ, ਮੇਰੀ ਬੇਨਤੀ ਸੁਣਿਓ, ਮੇਰੀ ਬੇਨਤੀ ਸੁਣਿਓ, ਮੈਂ ਲਾਰਾ ਨਹੀਂ ਜੇ ਲਾਉਂਦਾ, ਮੈਂ ਸੇਵਾ ਜਿਹੜੀ ਜਿਹੜੀ ਮੇਰੇ ਕੋਲ ਸੇਵਾ ਪਈ ਨਾ, ਮੈਂ ਹੁਣੇ ਹੀ ਤੁਸੀਂ ਆਂਦੇ ਤੁਹਾਨੂੰ ਭੇਜ ਦੇਣਾ, ਇਹਦੇ ਅਕਾਊਂਟ ਜਾਂਦੇ ਹੁਣੇ ਭੇਜ ਦੇਣਾ, ਪਰ ਚਾਰ ਦਿਨ ਮੈਂ ਐਵੇਂ ਤੁਹਾਨੂੰ ਚਾਰ ਦਿਨ ਦਾ ਕਹਦਾ ਵੀ ਮੈਂ ਚੌਹਾਂ ਦਿਨਾਂ ਬਾਅਦ ਤੁਹਾਨੂੰ ਆਣ
ਹਾਂ ਹਾਂ, ਨਹੀਂ ਇਹਦੇ ਸਾਨੂੰ ਸਾਨੂੰ ਚਾ ਭੇਜ ਭੇਜ ਭੇਜ, ਮੈਂ ਤੈਨੂੰ ਮੈਂ ਮੈਂ ਤੈਨੂੰ ਮੈਂ ਤੈਨੂੰ ਇਹਦਾ ਮੈਂ ਅਕਾਊਂਟ ਨੰਬਰ ਭੇਜਦਾ। ਤੇ ਨਾਲੇ ਗੱਲ ਸੁਣ, ਤੂੰ ਨਾਲੇ ਉੱਥੇ ਤੂੰ ਕਹਿੰਦਾ ਇਹਦੇ ਕੋਲ ਇਹਦੇ ਕੋਲ ਫੋਨ ਨਹੀਂ ਹੈਗਾ, ਫੋਨ ਫੋਨ ਨੰਬਰ ਨਹੀਂ ਹੈਗਾ। ਮੈਂ ਤੇਰੇ ਸਾਰੇ ਸਟੇਟਸ ਪੜ੍ਹੇ, ਕਮੈਂਟ ਪੜ੍ਹੇ ਆ, ਤੇ ਫੋਨ ਨੰਬਰ ਕਿਉਂ ਨਹੀਂ ਕਿਉਂ ਨਹੀਂ ਹੈਗਾ ਵੀਰ ਕੋਲ? ਫੋਨ ਵੀ ਇਹਦੇ ਕੋਲ ਪਿਆ ਵਾ, ਅਕਾਊਂਟ ਨੰਬਰ ਵੀ ਇਹਦੇ ਕੋਲ ਹੈਗਾ।
ਮੇਰੀ ਬੇਨਤੀ ਸੁਣੋ, ਮੈਂ ਨਾ ਤੁਹਾਨੂੰ ਫ੍ਰੀ ਹੋ ਕੇ ਸਾਰੀ ਗੱਲਬਾਤ ਤੁਹਾਡੇ ਨਾਲ ਕਰਦਾ ਵਾਂ।
ਤੂੰ ਤੂੰ ਪਹਿਲੇ ਪੈਸੇ ਕਰ, ਤੂੰ ਪਹਿਲੇ ਤੂੰ ਪਹਿਲੇ ਪੈਸੇ ਕਰ ਇਹਨੂੰ ਪਹਿਲੇ ਟ੍ਰਾਂਸਫਰ ਇਹਦੇ ਇਹਦੇ ਅਕਾਊਂਟ 'ਚ ਹੋਣੇ।
ਮੈਂ ਨਾ ਹਸਪੀਟਲ ਭੇਜਿਓ ਅਕਾਊਂਟ ਭੇਜਿਓ।
ਭੇਜ ਭੇਜਦਾ।
ਆ ਲੱਗਾ ਜੀ ਤੁਹਾਨੂੰ।
ਕਿੰਨੀ ਅਮਾਉਂਟ ਕਿੰਨੀ ਆ ਉਹ ਵੀ ਤੂੰ ਦੱਸ ਦੇ ਇਹਨਾਂ ਨੂੰ ਸਾਰਿਆਂ ਨੂੰ।
ਹਾਂਜੀ,
ਅਮਾਉਂਟ ਕਿੰਨੀ ਬੋਲ ਕੇ ਦੱਸ ਦੇ ਸਾਰਿਆਂ ਨੂੰ।
ਇਹ ਸਾਰੀ ਸਰ ਮੇਰੇ ਕੋਲ ਪਚਾਨਵੇਂ ਸੌ ਰੁਪਈਆ ਜੇ ਤੇ ਵੀਰ ਹੈਗੇ ਸੀ ਜੇ ਦੋ ਜਣੇ, ਉਹਨਾਂ ਦਾ ਮੈਂ ਨੰਬਰ ਭੇਜ ਦਿੰਦਾ।
ਰਾਜੇ ਪਚਾਨਵੇਂ ਸੌ ਰੁਪਈਆ ਹਜੇ ਤੱਕ ਤੇ ਸਿਰਫ ਇੰਨਾ ਕੀ ਪੈਸੇ ਆਏ ਆ?
ਉਹਨਾਂ ਬੰਦੇ ਅੱਜ ਅੱਜ ਉਹਨਾਂ ਨੇ ਮੇਰੀ ਬੇਨਤੀ ਸੁਣਿਓ ਸਾਹਿਬ, ਫੋਨ ਜ਼ਰੂਰ ਆਏ ਨੇ। ਉਹ ਵੀਰ ਕਹਿੰਦੇ ਸੀ ਕਿ ਅਸੀਂ ਨਾ ਆਪਣੇ ਬੰਦੇ ਭੇਜਾਂਗੇ ਤੁਹਾਨੂੰ, ਐਤਵਾਰ ਦਾ ਉਹਨਾਂ ਨੇ ਟਾਈਮ ਦਿੱਤਾ ਸੀ।
ਨਹੀਂ, ਇੱਕ ਨੰਬਰ ਨਹੀਂ, ਸਾਨੂੰ ਨਾ ਤੇਰਾ ਅਕਾਊਂਟ ਨੰਬਰ ਚਾਹੀਦਾ ਵਾ, ਜਿਹੜੇ ਅਕਾਊਂਟ 'ਚ ਤੂੰ ਪੈਸੇ ਪਾ। ਆ ਤੂੰ ਪੈਸੇ ਫੜ ਲਾ, ਠੀਕ ਹੈ ਨਾ?
ਹਾਂ, ਪੈਸੇ
ਇਹ ਆਪਣਾ ਹੈਗਾ ਛਿਆਨਵੇਂ ਸੌ ਰੁਪਈਆ, ਠੀਕ ਹੈ ਨਾ? ਛਿਆਨਵੇਂ ਸੌ ਰੁਪਈਆ ਜਿਹੜਾ ਉਹਨੇ ਹੁਣ ਭੇਜਿਆ। ਸੰਗਤ ਜੀ, ਹੁਣੇ ਉਹਦੇ ਨਾਲ ਫੋਨ ਤੇ ਗੱਲ ਹੋਈ ਸੀ।
ਭੇਜਿਆ
ਕੀ ਨਾਂ ਸੀ ਉਹਦਾ ਮੁੰਡੇ ਦਾ?
ਸੋਨੂੰ।
ਸੋਨੂ।
ਸੋ
ਉਹਦੇ ਨਾਲ ਹੁਣੇ ਮੇਰੀ ਉਹਦੇ ਨਾਲ ਗੱਲ ਗੱਲ ਹੋਈ ਆ ਤੇ ਉਹ ਮੁੰਡਾ ਕਹਿੰਦਾ ਕਿ ਮੈਨੂੰ ਸਿਰਫ ਕਿੰਨੇ ਪੈਸੇ ਆਏ ਆ? ਆ ਪਚਾਨਵੇਂ ਸੌ ਰੁਪਈਆ।
ਚੰਨ।
ਆ ਪਚਾਨਵੇਂ ਸੌ ਵੀਰ ਨੂੰ ਜਿਹੜਾ ਛਿਆਨਵੇਂ ਸੌ ਰੁਪਈਆ ਅਸੀਂ ਜਿਹੜਾ ਉਹ ਦੇ ਦਿੱਤਾ, ਕਿਉਂਕਿ ਖੁੱਲੇ ਪੈਸੇ ਨਹੀਂ ਸੀ ਹੈਗੇ ਸਾਡੇ ਕੋਲ।
ਪਚਾਨਵੇਂ ਸੌ।
ਮਿਲ ਗਿਆ ਬਾਈ ਜੀ ਤੁਹਾਨੂੰ?
ਹਾਂਜੀ।
ਤੇ ਬਾਕੀ ਸਾਨੂੰ ਤੇ ਹੱਲੇ ਵੀ ਇਹ ਹੈ ਕਿ ਡਾਊਟ ਹੈ ਕਿ ਜਿਹੜੇ ਪੈਸੇ ਉਹਨੂੰ ਆਏ ਆ, ਉਹਨੇ ਸਿਰਫ ਸ਼ੋਅ ਨਹੀਂ ਕੀਤੇ, ਇੰਨੇ ਕੁ ਪੈਸੇ ਦਿੱਤੇ ਆ, ਬਾਕੀ ਕਹਿੰਦਾ ਮੈਨੂੰ ਕੋਈ ਨਹੀਂ ਹੈਗਾ ਨਾ। ਤੇ ਤੁਸੀਂ ਬੇਨਤੀ ਆ ਕਿ ਵੀਰ ਦਾ ਅਸੀਂ ਨੰਬਰ ਮੈਂਸ਼ਨ ਕਰ ਦਾਂਗੇ, ਜਿਨ੍ਹਾਂ ਜਿਨ੍ਹਾਂ ਨੇ ਪੈਸੇ ਭੇਜੇ ਆ ਵੀਰ ਦੇ ਨਾਲ ਸੰਪਰਕ ਕਰ ਲਿਓ, ਕਿਉਂਕਿ ਵੀਰ ਨੂੰ ਸਿਰਫ ਇਹ ਪੈਸੇ ਮਿਲੇ ਆ ਜਿਹੜਾ ਨੌਂ ਹਜ਼ਾਰ ਪੰਜ ਸੌ ਆ, ਪਚਾਨਵੇਂ ਸੌ ਰੁਪਈਆ ਜਿਹੜਾ ਹੈਗਾ ਵਾ, ਠੀਕ ਹੈ ਜੀ। ਤੇ ਬਾਕੀ ਅਰਦਾਸ ਬੇਨਤੀ ਕਿਹਨੂੰ ਕਰਨੀ ਹੈਗੀ ਆ? ਧੰਨ ਗੁਰੂ ਰਾਮਦਾਸ ਪਾਤਸ਼ਾਹ ਨੂੰ, ਠੀਕ ਆ, ਜਿਹੜਾ ਸਾਰਿਆਂ ਨੂੰ ਦੇ ਕੇ ਕਦੀ ਨਹੀਂ ਪਿੱਛੇ ਹਟਦਾ।
ਹਾਂਜੀ ਪਛਤਾਉਂਦੇ।
ਧੰਨ ਗੁਰੂ ਰਾਮਦਾਸ ਪਾਤਸ਼ਾਹ। ਕਦੀ ਵੀ ਅਰਦਾਸ ਕਰਨੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਨੂੰ ਕਰਨੀ, ਠੀਕ ਆ।
ਹਾਂਜੀ,
ਇੱਕ ਗੱਲ ਯਾਦ ਰੱਖੋ, ਕਦੀ ਵੀ ਦੁੱਖ ਕਲੇਸ਼ ਕੋਈ ਘਰ 'ਚ ਮੁਸੀਬਤ ਆ ਜੇ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ ਬੋਲਣਾ ਤੇ ਦੇਖੋ ਤੁਸੀਂ ਤੁਹਾਡੇ ਘਰ ਦੇ ਵਿੱਚ ਸਾਰਾ ਕੁਝ ਠੀਕ ਹੋ ਜਾਣਾ, ਠੀਕ ਹੈ ਭੈਣੇ?
ਠੀਕ।
ਚੱਲਣੀ ਆ ਦੋਵੇਂ ਜੀ, ਤੁਸੀਂ ਜਾਇਓ, ਤੁਸੀਂ ਚਾਹ ਪਾਣੀ ਦਾ ਆਪਣਾ ਕਰ ਲਿਓ, ਠੀਕ ਹੈ ਨਾ?
ਜਾਵਾਂਗੇ। ਹਾਂਜੀ ਹਾਂਜੀ।
ਇਹ ਹੁਣ ਤੁਸੀਂ ਵਿਹਲੇ ਘਰੇ ਬੈਠੇ ਹੋ ਤੇ ਚਾਰ ਪੈਸੇ ਤਾਂ ਆਣਗੇ।
ਹਾਂਜੀ ਹਾਂਜੀ ਹਾਂਜੀ
ਤੇ ਪਾਪਾ ਜੀ ਤੇ ਵੀਰ ਤੂੰ ਜਿੱਥੇ ਕੰਮ ਕਰਦਾ ਪਿਆ ਤੈਨੂੰ ਦਸ ਹਜ਼ਾਰ ਰੁਪਇਆ ਮਿਲਦਾ ਪਿਆ ਨਾ, ਤੂੰ ਉੱਥੇ ਹੀ ਲੱਗਾ ਰਹਿ,
ਨਾਲੇ ਕਰਨ ਜੋਗੇ ਨਹੀਂ ਕੁਛ ਪੁੱਛਣ ਦਾ ਪਿਆ। ਹਾਂਜੀ ਹਾਂਜੀ।
ਲੱਗਾ ਰਹਿ ਐਵੇਂ ਥਾਂ ਥਾਂ ਤੇ ਧੱਕੇ
ਤੇਰੀ ਬੱਜੀ ਤਨਖਾਹ ਆਊਗੀ ਤੇ ਮਾਤਾ
ਤਨਖਾਹ ਨਾਲੇ
ਨਾ ਖਾ।
ਜੀ ਤੁਹਾਡਾ ਚਾਹ ਪਾਣੀ ਦਾ ਕੰਮ ਉਹ ਘਰ ਦਾ ਡੇਲੀ ਦਾ ਖਰਚਾ ਚੱਲ ਪਊਗਾ।
ਪੁੱਤ
ਖਰਚਾ ਚੱਲ।
ਉਹ ਤਾਂ ਹੋਰ ਵੀ ਸਾਡੀ ਬੱਚਿਆਂ ਵਾਸਤੇ ਹੈਲਪ ਕਰ ਦਿੰਦੇ ਆ।
ਹਾਂ, ਕਰ ਦਿੰਦੇ ਨਾ। ਮੈਂ ਉਹੀ ਤਾਂ ਕਹਿਣਾ ਭੈਣੇ, ਤੁਸੀਂ ਹੁਣ ਚਾਹ ਪਾਣੀ ਦਾ ਮੈਂ ਤੁਹਾਨੂੰ ਰੇਹੜੀ ਲਿਆ ਦਿੰਦਾ।
ਹਾਂ ਕਰ।
ਗੁਰਪੇਜ, ਮੈਂ ਤੈਨੂੰ ਫੋਨ ਮੈਂ ਕਰੂੰਗਾ, ਤੂੰ ਬਾਪੂ ਜੀ ਨੂੰ ਲੈ ਕੇ ਆ ਜੀ, ਅਸੀਂ ਤੁਹਾਨੂੰ ਰੇਹੜੀ ਲਿਆ ਦਿੰਦੇ ਆ, ਠੀਕ ਹੈ? ਉਹ ਰੇਹੜੀ ਦਾ ਭਾਵੇਂ ਤੁਸੀਂ ਢੋਆ ਢੋਆਈ ਦਾ ਕੰਮ ਸ਼ੁਰੂ ਕਰ ਲਓ ਤੇ ਭਾਵੇਂ ਤੁਸੀਂ ਚਾਹ ਪਾਣੀ ਦਾ ਸ਼ੁਰੂ ਕਰ ਲਓ,
ਹਾਂ।
ਚੱਲ।
ਕੋਈ ਨਹੀਂ, ਇੱਥੇ ਜੰਡਿਆਲੇ ਜਾਣਾ ਹਸਪਤਾਲ ਗਾੜੀ ਲਾ ਛੱਡਾਂਗੇ।
ਤੁਹਾਡਾ ਕੰਮ ਵਧੀਆ ਹੋ ਜਾਣਾ। ਜੰਡਿਆਲੇ ਕਿਤੇ ਵੀ ਲਾ ਕੇ ਬਹਿ ਜਾਓ ਚਾਹ ਦਾ, ਹਾਂ, ਕਿਤੇ ਵੀ ਚਾਹ ਚਾਹ ਪਾਣੀ ਮਾਤਾ ਜੀ ਚੱਲਣਾ ਹੀ ਚੱਲਣਾ,
ਹਾਂਜੀ ਹਾਂਜੀ
ਕਹਿੰਦੇ ਸਕੂਲੇ ਕਲਾ ਕੇ ਚੱਲ ਜਾ।
ਲੋਕ ਚਾਹ ਪਾਣੀ ਪੀਂਦੇ ਆ। ਤੇ ਪਾਪਾ ਜੀ ਨਾਲੇ ਤੁਹਾਡਾ ਤੋਰਾ ਫੇਰਾ ਹੋ ਜੂ
ਹਾਂ ਹਾਂ।
ਹਾਂਜੀ ਹਾਂਜੀ
ਤੇ ਅੱਠ ਹਜ਼ਾਰ ਰੁਪਈਆ ਦਸ ਹਜ਼ਾਰ ਰੁਪਈਆ ਮੁੜ ਕੇ ਇਹਨੂੰ ਮਹੀਨੇ ਬਾਅਦ ਜਿਹੜਾ ਮਿਲਣਾ ਉਹ ਬੱਚਿਆਂ ਦਾ ਕੰਮ ਆਜੂ,
ਬੱਚਿਆਂ ਦੇ ਕੰਮ,
ਬੱਚਿਆਂ ਦੇ ਕੰਮ ਆ ਗਏ।
ਠੀਕ ਹੈ ਨਾ?
ਸਹੀ ਗੱਲ ਹੈ।
ਦੋ ਜੀ ਕਮਾਉਂਦੇ ਹੋਣਗੇ ਤਾਂ ਚਾਰ ਜੀ ਖਾਣਗੇ,
ਹਾਂਜੀ ਹਾਂਜੀ।
ਖਾਣਗੇ।
ਮੰਗਣ ਦੀ ਕਿਸੇ ਤੋਂ ਲੋੜ ਨਹੀਂ, ਠੀਕ ਹੈ?
ਲੋੜ ਹੀ ਨਹੀਂ।
ਮੈਨੂੰ ਦੋ ਦਿਨ ਦੇ ਦੇ, ਮੈਂ ਤੈਨੂੰ ਨਾ ਪਰਸੋਂ ਨੂੰ ਮੈਂ ਤੈਨੂੰ ਕਾਲ ਮੈਂ ਕਰਦਾ, ਅਸੀਂ ਪਹਿਲੇ ਆਹ ਵੇਖ ਲਈਏ ਇਹ ਵੀਰ ਕੀ ਕਰਦੇ ਆ, ਤੈਨੂੰ ਕੁਝ ਦਿੰਦੇ ਆ ਹੋਰ ਕਿ ਨਹੀਂ ਦਿੰਦੇ। ਆ ਪਚਾਨਵੇਂ ਸੌ ਤਾਂ ਤੈਨੂੰ ਦੇ ਦਿੱਤਾ ਉਹਨਾਂ ਨੇ, ਤੇ ਬਾਕੀ ਕੀ ਪਤਾ ਹੋਰ ਵੀ ਦੇ ਦੇਣ, ਜੇ ਦਿੰਦੇ ਆ ਤਾਂ ਠੀਕ ਹੈ, ਜੇ ਨਹੀਂ ਦੇਣਗੇ ਤਾਂ ਫਿਰ ਦੇਖਦੇ ਆ, ਠੀਕ ਹੈ?
ਹਾਂਜੀ ਹਾਂਜੀ।
ਬਾਕੀ ਕੋਈ ਗੱਲ ਨਹੀਂ, ਮੇਰੇ ਵੱਲੋਂ ਤੁਹਾਨੂੰ ਇੱਕ ਰੇਹੜੀ ਜ਼ਰੂਰ ਮਿਲੂਗੀ ਚਾਹ ਪਾਣੀ ਵਾਸਤੇ, ਠੀਕ ਹੈ ਜੀ? ਚਲੋ ਠੀਕ ਹੈ ਜੀ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਚਲੋ ਪਿਆਰਿਓ, ਆਪਾਂ ਚੱਲਦੇ ਹੁਣ।